ਸਤਿ ਸ਼੍ਰੀ ਅਕਾਲ ਜੀ, ਫਤਿਹ ਨਿਊਜ਼ ਖਬਰਾਂ 'ਚ ਤੁਹਾਡਾ ਸਵਾਗਤ ਹੈ। ਇਸ ਵਕਤ ਪਹੁੰਚੇ ਹਾਂ ਪਿੰਡ ਦਿਹਾਣਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਡਾਕਟਰ ਰਾਜ ਕੁਮਾਰ ਚੱਬੇਵਾਲ, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਨੇ ਹਲਕਾ ਚੱਬੇਵਾਲ ਦੇ ਵੱਖ-ਵੱਖ ਪਿੰਡਾਂ 'ਚ ਲੱਖਾਂ ਰੁਪਈਆਂ ਦੇ ਗ੍ਰਾਂਟਾਂ ਦੇ ਗੱਫੇ ਵੰਡੇ ਗਏ। ਇਸ ਮੌਕੇ ਪਿੰਡ ਦਿਹਾਣਾ ਵਿਖੇ ਪਿੰਡ ਦਿਹਾਣਾ ਤੋਂ ਵੱਡੋ ਜਾਣ ਵਾਲੀ ਸੜਕ ਦੇ ਸਤੱਤਰ ਲੱਖ ਰੁਪਈਆ ਅਤੇ ਪਿੰਡ ਦੇ ਵਿਕਾਸ ਕਾਰਜਾਂ ਲਈ ਅਤੇ ਰੈਂਪ ਵਾਸਤੇ ਪਿੰਡ ਦਿਹਾਣਾ ਤੋਂ ਭੁੰਗਨੀ ਰੈਂਪ ਅਤੇ ਪੱਕੀ ਸੜਕ ਵਾਸਤੇ ਤਰੇਹਠ ਲੱਖ ਰੁਪਏ ਦਾ ਚੈੱਕ ਕੀਤਾ। ਇਸ ਮਿ- ਇਸ ਮੌਕੇ ਪਿੰਡ ਵਾਸੀਆਂ ਨੇ ਡਾਕਟਰ ਰਾਜ ਕੁਮਾਰ ਚੱਬੇਵਾਲ, ਮੈਂਬਰ ਪਾਰਲੀਮੈਂਟ ਦਾ ਧੰਨਵਾਦ ਕੀਤਾ। ਆਓ ਤੁਹਾਨੂੰ ਅਸੀਂ ਕੁਝ ਲਾਈਵ ਤਸਵੀਰਾਂ ਦਿਖਾਉਂਦੇ ਹਾਂ।
ਔਰ ਠੇਕੇਦਾਰ ਸਾਹਿਬ ਹੁਣੇ ਮੈਨੂੰ ਬੋਲ ਕੇ ਗਏ ਔਰ ਸਾਡੇ ਐਕਸੀਅਨ ਸਾਹਿਬ ਕਮਲ ਲਾਲ ਜੀ ਔਰ ਐਕਸੀਅਨ ਮੰਡੀ ਬੋਰਡ ਦਿਲਪ੍ਰੀਤ ਜੀ ਔਰ ਅੱਜ ਡਾਕਟਰ ਸਾਹਿਬ ਵੀ ਉਚੇਚੇ ਤੌਰ ਤੇ ਡਾਕਟਰ ਇਸ਼ਾਨ ਜੀ, ਮੇਰਾ ਵੱਡਾ ਬੇਟਾ, ਉਹ ਵੀ ਨਾਲ ਆਇਆ। ਔਰ ਬਹੁਤ ਹੀ ਸਤਿਕਾਰਯੋਗ ਸਾਡੇ ਬਬਲੂ ਜੀ, ਗੁਰਪ੍ਰੀਤ ਜੀ ਤੇ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਗੁਰੂ ਰਵਿਦਾਸ ਮਹਾਰਾਜ। ਵੈਸੇ ਦਿਹਾੜੇ ਤਾਂ ਅਸੀਂ ਪਹਿਲਾਂ ਵੀ ਬਹੁਤ ਕੰਮ ਕਰਨਾ ਚਾਹੁੰਦੇ ਸੀ, ਤੁਹਾਡੀ ਪੰਚਾਇਤ ਨੇ ਬਹੁਤੇ ਕੰਮ ਕਰ ਨਹੀਂ ਸਕੀ। ਤੁਹਾਡੀ ਸਰਪੰਚ ਨੂੰ ਅਸੀਂ ਬਹੁਤ ਧੱਕਾ ਲਾਉਂਦੇ ਰਹੇ ਵੀ ਕਰਦੇ ਕਰਦੇ, ਪਰ ਸਰਪੰਚ ਸਾਹਿਬ ਪਤਾ ਨਹੀਂ ਕਿਹੜੀ ਚੱਕਰਾਂ 'ਚ ਫਸੇ ਰਹੇ, ਕੰਮ ਹੀ ਨਹੀਂ ਕੀਤਾ। ਔਰ ਪੈਂਤੀ ਲੱਖ ਰੁਪਇਆ ਪਿਛਲੀ ਪੰਚਾਇਤ ਨੇ ਇੱਥੇ ਬਚਿਆ, ਕਿਉਂਕਿ ਜਿੱਥੇ ਦਾ ਸਰਪੰਚ ਸਾਡੇ ਚੁਸਤ ਤੇ ਦਰੁਸਤ ਸੀਗੇ, ਉੱਥੇ ਪਿੰਡਾਂ ਦੇ ਵਿੱਚ ਬਹੁਤ ਕੰਮ ਹੋਇਆ। ਆਹ ਹੁਣ ਸਾਡੀਆਂ ਬੀਬੀਆਂ ਭੈਣਾਂ ਇੱਥੇ ਦਿਖਾ ਰਹੀਆਂ ਸੀ, ਆ ਸੀਵਰੇਜ ਦਾ ਪਾਣੀ ਤੋਂ ਲੀਕ ਕਰਦਾ ਔਰ ਪਿਛਲੇ ਸੱਤ ਅੱਠ ਦਸ ਸਾਲ ਤੋਂ ਇਹੀ ਪ੍ਰੋਬਲਮ ਸੀ। ਵੈਸੇ ਪਹਿਲਾਂ ਉਦੋਂ ਤੇ ਚਾਰ ਲੱਖ ਰੁਪਇਆ ਪਾਇਆ, ਉਦੋਂ ਚਾਰ ਲੱਖ ਰੁਪਏ ਹੋ ਜਾਣਾ ਸੀ, ਉਹ ਅੱਜ ਵੀ ਹੈਗਾ। ਤੇ ਉਹਦੇ ਨਾਲ ਆਪਾਂ ਅੱਜ ਹੋਰ ਕਿੰਨੇ ਪਾਏ ਸੀਵਰੇਜ ਦੇ? ਕਿੰਨੇ ਪਾਏ ਹੋਰ ਸੀਵਰੇਜ ਦਾ? ਅੱਠ ਲੱਖ ਰੁਪਇਆ ਹੋਰ ਪਾਇਆ ਮੈਂ, ਪਾ ਕੇ ਤੁਹਾਡਾ ਪੂਰਾ ਚੌਕ ਤੱਕ ਪਾਣੀ ਜਿਹੜਾ ਇਹ ਹੋ ਸਕੇ, ਕਿਉਂਕਿ ਤੁਸੀਂ ਮੈਨੂੰ ਦੱਸਿਆ ਕਿ ਸੀਵਰੇਜ ਦਾ ਅੱਠ ਲੱਖ ਰੁਪਇਆ ਜਿਹੜਾ ਹੋਰ ਪਾਇਆ।
ਤੇ ਅਸੀਂ ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ
ਤੇ ਬਾਕੀ ਰਵਿਦਾਸ ਧਰਮਸ਼ਾਲਾ ਤੇ ਵਾਲਮੀਕੀ ਧਰਮਸ਼ਾਲਾ ਦੋਨਾਂ ਦੇ ਪੰਜ ਪੰਜ ਲੱਖ ਰੁਪਈਆ। ਤੇ ਹੋਰ ਕੋਈ ਜਨਰਲ ਧਰਮਸ਼ਾਲਾ ਨੇ ਕੋਈ ਪੈਸਾ ਚਾਹੀਦਾ, ਉਹ ਵੀ ਮੈਨੂੰ ਆ ਕੇ ਬੇਬਾਕ ਦੱਸ ਸਕਦਾ।
ਕੱਲ੍ਹ ਨੂੰ ਇਹ ਲੱਗਾ ਵੀ ਸਾਡੇ ਕੋਲ ਪੈਸੇ ਇੱਕ ਪਾਸੇ ਪਾਏ। ਔਰ ਦੂਸਰਾ ਜਿਹੜੀ ਸਭ ਤੋਂ ਖੁਸ਼ੀ ਦੀ ਗੱਲ ਇਹ ਕਿ ਦੇਖੋ, ਕੰਮਾਂ ਦੀ ਘਾਟ ਨਹੀਂ ਹੁੰਦੀ। ਔਰ ਪਿਛਲੀ ਵਾਰ ਵੀ ਇੱਕ ਕਰੋੜ ਦੇ ਕਰੀਬ ਜਿਹੜੇ ਆ ਉਹ ਧਿਆਨ ਨੂੰ ਪੈਸੇ ਆਏ, ਇੱਕ ਕਰੋੜ ਰੁਪਈਆ ਆਇਆ। ਪਰ ਜਿੱਥੇ ਤੇ ਆਪਣੇ ਸੀਗੇ ਬੰਦੇ, ਜਿੱਥੇ ਵੋਟਾਂ ਪਾਉਂਦੇ ਆਪਣੇ ਉੱਥੇ ਕੰਮ ਕਰ ਲਿਆ, ਬਾਕੀ ਛੱਡ ਕੇ ਸਾਰੇ। ਔਰ ਪਿੰਡ ਦਾ ਕੋਈ ਕੰਮ ਨਹੀਂ ਜਿਹੜਾ ਅਸੀਂ ਕੀਤਾ, ਉਹੀ ਹੈ ਵੀ ਜਿਹੜਾ ਕਹਿ ਕੇ ਸਿੱਧਾ ਕਰਵਾ ਲਿਆ। ਕੁਝ ਕਿਸਾਨੀ ਦੇ ਕਰਜ਼ ਮਾਫੀ ਹੋਏ, ਗਰੀਬਾਂ ਦੀ ਕਰਜ਼ ਮਾਫੀ ਕੀਤੀ। ਔਰ ਉਸ ਤੋਂ ਬਾਅਦ ਛੱਤਾਂ ਦੇ ਪੈਸੇ ਆਏ ਕਿ ਨਹੀਂ? ਛੱਤਾਂ ਦੇ ਜੋ ਕਿਸੇ ਛੱਤਾਂ ਦੇ ਵੀ ਹੈ ਤਾਂ ਉਹ ਵੀ ਦੱਸ ਦਿਓ। ਜੇ ਕਿਸੇ ਕੋਲ ਨੀਲੇ ਕਾਰਡ, ਕੋਈ ਰਾਸ਼ਨ ਕਾਰਡ ਬਣਨ ਵਾਲੇ, ਉਹ ਵੀ ਜ਼ਰੂਰ ਕਿਰਪਾ ਕਰਕੇ ਦੱਸ ਦਿਓ। ਪਰ ਅੱਜ ਜਿਹੜਾ ਮੇਨ ਮਕਸਦ ਇਹ ਹੈ ਵੀ ਜਿਸ ਤਰ੍ਹਾਂ ਠੇਕੇਦਾਰ ਸਾਹਿਬ ਦੱਸ ਰਹੇ ਸੀ ਕਿ ਆਹ ਜਿਹੜੀ ਸੜਕ ਆ, ਇਹਦਾ ਬਹੁਤ ਦੇਰ ਤੋਂ, ਫਿਰ ਇਹਨਾਂ ਦੇ ਨਾਲ ਮੇਰਾ ਵਾਅਦਾ ਹੋਇਆ ਸੀਗਾ। ਇਹ ਕਹਿੰਦੇ ਵੀ ਡਾਕਟਰ ਸਾਹਿਬ, ਜੇ ਤੁਸੀਂ ਇਹ ਸੜਕ ਬਣਾ ਗਏ ਤੇ ਤੁਹਾਨੂੰ ਕਹਿੰਦੇ ਮੰਨ ਜਾਵਾਂਗੇ। ਤੇ ਅੱਜ ਠੇਕੇਦਾਰ ਸਾਹਿਬ ਖੁਸ਼ ਆ ਬਹੁਤ। ਮੈਂ ਕਿਹਾ ਠੇਕੇਦਾਰ ਸਾਹਿਬ ਕਹਿੰਦੇ ਸੀ ਵੀ ਜੇ ਸੜਕ ਬਣਾ ਦਿੰਦੇ ਤਾਂ ਤੁਹਾਨੂੰ ਮੰਨ ਜਾਵਾਂਗੇ। ਤੇ ਅੱਜ ਵਾਕਿਆ ਹੀ ਪਹਿਲਾਂ ਜਿਹੜੇ ਸਾਡੇ ਲੀਡਰ ਹੋਏ ਆ, ਉਹਨਾਂ ਕੋਲ ਵੀ ਇਹਨਾਂ ਨੇ ਬਹੁਤ ਕਈ ਵਾਰ ਉਹਨਾਂ ਕੋਲ ਫਰਿਆਦ ਕੀਤੀ, ਪਰ ਨਹੀਂ ਹੋਇਆ ਕੰਮ। ਪਰ ਇਹ ਕੰਮ ਜਿਹੜਾ ਅੱਜ ਹੋ ਗਿਆ, ਤਰੇਹਠ ਲੱਖ ਰੁਪਈਆ ਜਿਹੜਾ ਉਹ ਇਸ ਸੜਕ ਦੇ ਲਈ, ਔਰ ਇਸ ਦੇ ਵਿੱਚ ਕਾਜ਼ਵੇ ਵੀ ਬਣਨਾ, ਇਹ ਵੀ ਕਾਜ਼ਵੇ ਵੀ ਵਧੀਆ ਬਣੂਗਾ। ਸੋ ਤਰੇਹਠ ਲੱਖ ਰੁਪਈਆ ਜਿਹੜਾ ਸੈਂਕਸ਼ਨ ਹੋ ਗਿਆ। ਤੇ ਹੁਣ ਜਿਹੜੇ ਬੱਚੇ ਜੀ ਐਨ ਏ ਨੌਕਰੀ ਜਾਂਦੇ ਆ, ਔਰ ਮੇਰਾ ਖਿਆਲ ਕਿ ਆਲੇ ਦੁਆਲੇ ਵੀਹ ਪੱਚੀ ਪਿੰਡਾਂ ਦਾ ਬੜੀ ਫਾਇਦਾ ਹੋਣਾ। ਸੋ ਬਾਬਾ ਜੀ ਬੈਠੇ ਆ, ਸੋ ਵੀਹ ਪੱਚੀ ਪਿੰਡਾਂ ਨੂੰ ਆਲੇ ਦੁਆਲੇ ਫਾਇਦਾ ਹੋਏਗਾ ਇਹਦਾ। ਸੋ ਇਹ ਸੜਕ ਜਿਹੜੀ ਬਹੁਤ ਵਧੀਆ ਬਣ ਜਾ ਰਹੀ ਹੈ ਤੇ ਤੁਹਾਨੂੰ ਇਹ ਸੜਕ ਦੀਆਂ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ। ਤੇ ਇੱਕ ਹੋਰ ਖੁਸ਼ੀ ਦੀ ਖਬਰ ਇਹ ਆ ਵੀ ਤੁਹਾਡੀ ਮੰਡੀ ਜਿਹੜੀ ਦਿਹਾਣਾ ਮੰਡੀ ਹੈ, ਦਿਹਾਣਾ ਮੰਡੀ ਤੋਂ ਲੈ ਕੇ ਬੱਡੋ ਤੱਕ ਕਿੰਨਾ, ਕਿੰਨੀ ਕਿਲੋਮੀਟਰ? ਇਹ ਸਤੱਤਰ ਲੱਖ ਰੁਪਏ ਦੀ ਸੜਕ ਇਹ ਵੀ ਪਾਤੀ। ਇਹ ਪੌਣੇ ਤਿੰਨ ਕਿਲੋਮੀਟਰ ਹੈ। ਆ ਧਿਆਨ ਦੇ ਤੋਂ ਅੱਜ ਤੇ ਮੰਡੀ ਹੈ ਨਾ ਫੋਕਲ ਪੁਆਇੰਟ, ਉਹ ਤੋਂ ਲੈ ਕੇ ਉਹ ਪਰੇ ਬੱਡੋ ਤੱਕ ਤਿੰਨ ਕਿਲੋਮੀਟਰ, ਤਿੰਨ ਕਿਲੋਮੀਟਰ, ਪੌਣੇ ਤਿੰਨ ਕਿਲੋਮੀਟਰ, ਸਤੱਤਰ ਲੱਖ ਰੁਪਏ। ਸੋ ਇਹ ਵੀ ਦੋ ਸੜਕਾਂ ਪੈ ਗਈਆਂ। ਤੇ ਹੁਣ ਧਿਆਨ ਵਾਲਾ ਨੂੰ ਮੌਜਾਂ ਲੱਗੀਆਂ ਤੇ ਤਾਂ ਨਿਕਲ ਜਾਣ ਤਾਂ ਇੱਧਰੋਂ ਨਿਕਲ ਜਾਣ। ਤੇ ਹੁਣ ਤੁਹਾਡਾ ਮੈਂ ਧੰਨਵਾਦ ਵੀ ਕਰਦਾ ਵੀ ਵੋਟਾਂ ਤੁਸੀਂ ਸਾਰਿਆਂ ਨੇ
ਡਾਕਟਰ ਜਤਿੰਦਰ ਸਾਹਿਬ।
ਇਸ ਦੇ ਲਈ ਮੈਂ ਤੁਹਾਡਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਸਰ ਜੀ, ਇੱਕ ਬੇਨਤੀ ਹੈ ਸਾਡੀ।
ਇੱਕ ਸਾਲ ਮੈਨੂੰ ਮੈਨੂੰ ਮੇਰਾ ਖਿਆਲ ਹੋਇਆ।
ਔਰ ਹੋਰ ਵੀ ਜਿਹੜੀਆਂ ਸਮੱਸਿਆਵਾਂ, ਉਹ ਵੀ ਸਾਰਿਆਂ ਦਾ ਹੱਲ ਕਰਾਂਗੇ, ਘਬਰਾਉਣਾ ਨਹੀਂ ਹੈ। ਤੇ ਮੈਂ ਹੁਣ ਇਹੀ ਉਮੀਦ ਕਰਦਾ ਕਿ ਹੁਣ ਜਿਹੜੀਆਂ ਇਲੈਕਸ਼ਨ ਆ ਔਰ ਜਿਹੜੇ ਐਮਐਲਏ ਵਾਲੇ ਇਲੈਕਸ਼ਨ ਦੁਬਾਰਾ ਫਿਰ ਹੋ ਰਹੇ ਆ, ਕਿਉਂਕਿ ਮੈਂ ਐਮਐਲਏ ਸੀ, ਹੁਣ ਐਮਪੀ ਬਣਾਤਾ ਤੁਸੀਂ ਮੈਨੂੰ, ਤੇ ਜਿਨ੍ਹਾਂ ਨੇ ਵੋਟਾਂ ਪਾਈਆਂ ਐਡੀ ਵੱਡੀ ਗਿਣਤੀ ਦੇ ਵਿੱਚ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਪਾਰਟੀ ਵਿੱਚ ਤੋਂ ਉੱਪਰ ਉੱਠ ਕੇ ਤੁਸੀਂ ਵੋਟਾਂ ਪਾਈਆਂ, ਤੁਹਾਡਾ ਧੰਨਵਾਦ ਹੈ। ਤੇ ਮੈਂ ਧੰਨਵਾਦ ਕਰਦਾ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਬਹੁਤ ਕਿਰਪਾ ਕੀਤੀ ਔਰ ਉਹਨਾਂ ਦੇ ਸਹਿਯੋਗ ਸਦਕਾ ਅੱਜ ਮੈਂ ਮੈਂਬਰ ਪਾਰਲੀਮੈਂਟ ਬਣਿਆ। ਤੇ ਤੁਸੀਂ ਮੇਰੇ ਐਮਐਲਏ ਤੋਂ ਹੁਣ ਐਮਪੀ ਦੀ ਤਰੱਕੀ ਕਰ ਤੇ ਹੁਣ ਵੈਸੇ ਵੀ ਵੇਲੇ ਕੋਲੇ ਪੈਸੇ ਚਾਹੀਦੇ ਹੁਣ ਹੁਣ ਇੰਤਜ਼ਾਰ ਨਹੀਂ ਕਰਨਾ ਪੈਣਾ, ਕਿਉਂਕਿ ਹਰ ਸਾਲ ਪੰਜ ਕਰੋੜ ਰੁਪਈਆ ਜਿਹੜਾ ਉਹ ਮਿਲਿਆ ਗਿਆ।
ਠੀਕ ਹੈ ਜੀ।
ਤੇ ਤੁਹਾਡਾ ਉਹਨਾਂ ਪੈਸੇ ਤੇ ਪਹਿਲਾ ਹੱਕ, ਕਿਉਂਕਿ ਚੱਬੇਵਾਲ ਹਲਕੇ ਚੋਂ ਸਾਰਿਆਂ ਨੇ ਵੋਟਾਂ ਇੰਨੀਆਂ ਪਾਈਆਂ ਕਿ।